ਦੋਸਤੋ, ਇੱਕ ਬਹੁਤ ਹੀ ਹੈਰਾਨ ਅਤੇ ਮਿਸਾਲ ਵਾਲੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤੀ ਦੀ ਮੌਤ ਹੋ ਜਾਂਦੀ ਆ। ਜਿਹੜਾ ਉਹ ਪਤੀ ਆ, ਉਹ ਵਿਅਕਤੀ ਆ, ਉਸ ਦਾ ਨਾਮ ਕੈਲਾਸ਼ ਦੱਸਿਆ ਜਾ ਰਿਹਾ ਹੈ। ਤਾਂ ਉਸ ਦੀ ਜਦੋਂ ਮੌਤ ਹੋ ਜਾਂਦੀ ਆ ਤਾਂ ਕੈਲਾਸ਼ ਦੀ ਜਿਹੜੀ ਪਤਨੀ ਹੁੰਦੀ ਆ, ਜਿਸ ਦਾ ਨਾਮ ਗੁਜਰੀ ਦੇਵੀ ਦੱਸਿਆ ਜਾ ਰਿਹਾ ਹੈ। ਜਦੋਂ ਗੁਜਰੀ ਦੇਵੀ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਤੀ ਦੀ ਮੌਤ ਹੋ ਜਾਂਦੀ ਹੈ, ਇਸ ਖਬਰ ਬਾਰੇ ਉਸ ਔਰਤ ਨੂੰ ਪਤਾ ਲੱਗਦਾ ਹੈ ਤਾਂ ਔਰਤ ਜਿਹੜੀ ਆ ਸਦਮੇ 'ਚ ਜਾਣ ਦੇ ਨਾਲ ਹੀ ਔਰਤ ਦੀ ਵੀ ਮੌਤ ਹੋ ਜਾਂਦੀ ਆ। ਤਾਂ ਇਹ ਸਾਰੀ ਘਟਨਾ ਬਾਰੇ ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਦੇ ਇਹ ਬਿਆਨ ਆਏ ਆ ਕਿ ਜਿਹੜਾ ਕੈਲਾਸ਼ ਆ ਉਹ ਥੋੜ੍ਹਾ ਘ ਦਿਨ ਪਹਿਲਾਂ ਹੋ ਗਏ ਉਹ ਬਿਮਾਰ ਰਹਿੰਦਾ ਸੀ। ਬਿਮਾਰ ਰਹਿਣ ਦੇ ਨਾਲ ਇੱਕ ਦਿਨ ਉਸ ਦੀ ਰਾਤ ਨੂੰ ਜਿਹੜੀ ਸਿਹਤ ਖਰਾਬ ਹੋ ਜਾਂਦੀ ਆ ਤਾਂ ਲੋਕਾਂ ਦੀ ਮਦਦ ਦੁਆਰਾ ਕੈਲਾਸ਼ ਨੂੰ ਹੋਸਪਿਟਲ ਲੈ ਕੇ ਜਾਂਦੇ ਆ। ਤੇ ਜਦੋਂ ਲੋਕ ਹੋਸਪਿਟਲ ਲੈ ਕੇ ਜਾਂਦੇ ਆ ਕੈਲਾਸ਼ ਨੂੰ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕੀਤਾ ਜਾਂਦਾ ਹੈ। ਤੇ ਜਦੋਂ ਇਸ ਘਟਨਾ ਬਾਰੇ ਕੈਲਾਸ਼ ਦੀ ਪਤਨੀ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਮੇਰਾ ਪਤੀ ਆ ਉਸ ਦੀ ਮੌਤ ਹੋ ਗਈ ਆ, ਤਾਂ ਬਾਅਦ ਵਿੱਚ ਕੈਲਾਸ਼ ਦੀ ਪਤਨੀ ਜਿਹੜੀ ਆ ਉਹ ਸਦਮੇ ਦੇ ਵਿੱਚ ਜਾ ਵੜਦੀ। ਸਦਮੇ 'ਚ ਜਦੋਂ ਚੱਲ ਜਾਂਦੀ ਆ ਤਾਂ ਉਸ ਦੀ ਵੀ ਮੌਤ ਹੋ ਜਾਂਦੀ ਆ। ਤਾਂ ਉਦੋਂ ਜਦੋਂ ਪਹਿਲਾਂ ਤਾਂ ਕੈਲਾਸ਼ ਨੂੰ ਹੋਸਪਿਟਲ ਲੈ ਕੇ ਜਾਂਦੇ ਆ ਤੇ ਜਦੋਂ ਉਹਦੀ ਪਤਨੀ ਨੂੰ ਇਸ ਖਬਰ ਬਾਰੇ ਪਤਾ ਲੱਗਦਾ ਏ ਵੀ ਉਹਦੇ ਪਤੀ ਦੀ ਮੌਤ ਹੋ ਗਈ ਆ ਤਾਂ ਉਹ ਬੇਹੋਸ਼ ਹੋ ਜਾਂਦੀ ਆ। ਤੇ ਉੱਥੋਂ ਦੇ ਜਿਹੜੇ ਲੋਕ ਆ ਉਹ ਉਸ ਦੀ ਪਤਨੀ ਨੂੰ ਵੀ ਹੋਸਪਿਟਲ ਲੈ ਜਾਂਦੇ ਆ। ਹੋਸਪਿਟਲ ਜਦੋਂ ਲੈ ਕੇ ਜਾਂਦੇ ਆ ਤਾਂ ਡਾਕਟਰਾਂ ਵੱਲੋਂ ਪਤਨੀ ਨੂੰ ਵੀ ਮ੍ਰਿਤਕ ਐਲਾਨ ਕੀਤਾ ਜਾਂਦਾ ਹੈ ਤੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤਾਂ ਬਾਅਦ ਵਿੱਚ ਲੋਕਾਂ ਨੇ ਉਹਦੀ ਜਿਹੜੀ ਅਸ ਉਹਨਾਂ ਦੋਨਾਂ ਦੀ ਜਿਹੜੀ ਅਸਥੀ ਸੀ ਉਹਨਾਂ ਨੂੰ ਸਾਂਝਾ ਬਣਾਇਆ ਗਿਆ, ਤਾਂ ਦੋਨਾਂ ਦਾ ਅੰਤਿਮ ਸੰਸਕਾਰ ਜਿਹੜਾ ਇਕੱਠਿਆਂ ਦਾ ਕੀਤਾ ਗਿਆ ਏ। ਤਾਂ ਇਹ ਇੱਕ ਜਿਹੜੀ ਆ ਮਿਸਾਲ ਕਾਇਮ ਕਰਨ ਵਾਲੀ ਖਬਰ ਆ ਕਿ ਤੁਸੀਂ ਸੁਣਦੇ ਹੀ ਆ ਅੱਜ ਕੱਲ੍ਹ ਜਿਹੜੇ ਮਰਨ ਮਰਾਉਣ ਦੀਆਂ, ਕਿਤੇ ਪਤੀ ਨੇ ਪਤਨੀ ਨੂੰ ਮਾਰਤਾ, ਪਤੀ ਨੇ ਪਤਨੀ ਨੂੰ ਮਾਰਤਾ ਅਤੇ ਹੋਰ ਇੱਦਾਂ ਦੀਆਂ ਬਹੁਤ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਪਰ ਆਹ ਜਿਹੜੀ ਖਬਰ ਆ ਇਹ ਹਰਾ ਹੈਰਾਨ ਕਰਨ ਵਾਲੀ ਵੀ ਆ ਅਤੇ ਜਿਹੜੀ ਇੱਕ ਮਿਸਾਲ ਕਾਇਮ ਕਰਨ ਵਾਲੀ ਵੀ ਆ, ਕਿਉਂਕਿ ਜਦੋਂ ਪਤੀ ਪਤਨੀ ਦਾ ਵਿਆਹ ਹੋ ਜਾਂਦਾ ਏ ਉਹ ਇੱਕ ਦੂਜੇ ਦੇ ਨਾਲ ਜਿਹੜਾ ਜਿਉਣ ਮਰਨ ਦੀਆਂ ਕਸਮਾਂ ਖਾਂਦੇ ਆ, ਤਾਂ ਉਹ ਇਹ ਵੀ ਕਹਿੰਦੇ ਆ ਕਿ ਜਿੰਨਾ ਟਾਈਮ ਆਪਾਂ ਸਾਥ ਰਵਾਂਗੇ, ਇਕੱਠੇ ਰਵਾਂਗੇ। ਤਾਂ ਆਹ ਜਿਹੜੀ ਮਿਸਾਲ ਇੱਕ ਇਹਨਾਂ 'ਤੇ ਢੁੱਕਦੀ ਆ ਤੇ ਇੱਕ ਦੂਸਰੇ ਲੋਕਾਂ ਨੂੰ ਇੱਕ ਸੁਨੇਹਾ ਮਿਲਦਾ ਏ ਕਿ ਜੇਕਰ ਪਤੀ ਪਤਨੀ ਹੋਣ ਤਾਂ ਇੱਦਾਂ ਦੇ ਹੋਣ, ਜਿਵੇਂ ਪਤੀ ਦੀ ਮੌਤ ਦੀ ਖਬਰ ਪਤਨੀ ਸੁਣਦੀ ਆ ਤਾਂ ਪਤਨੀ ਦੀ ਵੀ ਥਾਂ 'ਤੇ ਮੌਤ ਹੋ ਜਾਂਦੀ ਆ। ਤਾਂ ਇਹ ਬਹੁਤ ਹੀ ਜਿਹੜੀ ਇੱਕ ਮਿਸਾਲ ਕਾਇਮ ਕਰਨ ਵਾਲੀ ਖਬਰ ਆ ਵੀ ਆਪਾਂ ਆਮ ਹੀ ਸੁਣਦੇ ਹਾਂ ਵੀ ਜਿਹੜੇ ਲੋਕ ਆ ਕਸਮਾਂ ਵਾਅਦੇ ਕਰਦੇ ਆ ਜੀਣ ਮਰਨ ਦੀਆਂ ਇਕੱਠਿਆਂ ਦੀਆਂ, ਪਰ ਉਹ ਜ਼ਿਆਦਾ ਟਾਈਮ ਉਹ ਇਕੱਠੇ ਨਹੀਂ ਰਹਿੰਦੇ। ਕਿਤੇ ਪਤੀ ਪਤਨੀ ਨੂੰ ਛੱਡ ਦਿੰਦਾ ਏ, ਪਤੀ ਪਤਨੀ ਛੱਡ ਦਿੰਦੀ ਹੈ, ਕਿਸੇ ਹੋਰ ਦੇ ਨਜਾਇਜ਼ ਹੋਰ ਵਿਅਕਤੀ ਦੇ ਨਾਲ ਜਦੋਂ ਨਜਾਇਜ਼ ਸੰਬੰਧ ਬਣਾਉਂਦੇ ਆ ਜਾਂ ਔਰਤ ਦੇ ਨਾਲ ਵਿਅਕਤੀ ਨਜਾਇਜ਼ ਸੰਬੰਧ ਬਣਾਉਂਦਾ ਏ ਤਾਂ ਉਹ ਫਿਰ ਇੱਕ ਦੂਜੇ ਨੂੰ ਮਰਨ ਮਰਾਉਣ 'ਤੇ ਉਤਰ ਜਾਂਦੇ ਆ। ਪਰ ਆਹ ਜਿਹੜੀ ਖਬਰ ਆ ਇਹ ਇੱਕ ਦਿਲ ਨੂੰ ਦਿਲ ਨੂੰ ਦਹਿਲਾਉਣ ਅਤੇ ਇੱਕ ਮਿਸਾਲ ਕਾਇਮ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਅੱਜ ਕੱਲ੍ਹ ਦਾ ਜਿਹੜਾ ਸਮਾਜ ਆ ਸਾਡਾ ਕਿੱਧਰ ਨੂੰ ਜਾ ਰਿਹਾ ਏ। ਪਰ ਜਿਹੜੀ ਇਹ ਵਾਲੀ ਖਬਰ ਆ ਕਿ ਪ- ਪਹਿਲਾਂ ਤਾਂ ਪਤੀ ਦੀ ਮੌਤ ਹੋ ਜਾਂਦੀ ਆ, ਤਾਂ ਜਦੋਂ ਪਤੀ ਦੀ ਮੌਤ ਦੇ ਬਾਰੇ ਪਤਨੀ ਨੂੰ ਪਤਾ ਲੱਗਦਾ ਏ ਤਾਂ ਬਾਅਦ ਵਿੱਚ ਪਤਨੀ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਲੋਕਾਂ ਵੱਲੋਂ ਉਹਨਾਂ ਦੋਨਾਂ ਦੀ ਜਿਹੜੀ ਪਹਿਲਾਂ ਤਾਂ ਅਸਥੀ ਨੂੰ ਸਾਂਝਾ ਬਣਾਇਆ ਗਿਆ, ਤਾਂ ਬਾਅਦ ਵਿੱਚ ਦੋਨਾਂ ਦਾ ਅੰਤਿਮ ਸੰਸਕਾਰ ਇਕੱਠਿਆਂ ਦਾ ਕੀਤਾ ਗਿਆ। ਤਾਂ ਇਹ ਇੱਕ ਬਹੁਤ ਹੀ ਭਾਵੁਕ ਕਰਨ ਵਾਲੀ ਖਬਰ ਆ ਤੇ ਲੋਕਾਂ ਦੇ ਅੱਖਾਂ ਦੇ ਵਿੱਚ ਜਿਹੜੇ ਆਗੇ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ। ਦੂਜ- ਦੂਜੇ ਪਾਸੇ ਜਿਹੜੇ ਜਦੋਂ ਪਤਾ ਲੱਗਦਾ ਹੈ ਕਿ ਪਹਿਲਾਂ ਪਤੀ ਦੀ ਮੌਤ ਹੋ ਗਈ, ਫਿਰ ਪਤਨੀ ਦੀ ਮੌਤ ਹੋ ਗਈ, ਤਾਂ ਹੁਣ ਉਹ ਸਾਰੇ ਪਿੰਡ ਦੇ ਵਿੱਚ ਜਿਹੜੀ ਇੱਕ ਸ਼ੋਕ ਦੀ ਜਿਹੜੀ ਲਹਿਰ ਛਾ ਗਈ ਆ। ਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਆ ਕਿ ਜਦੋਂ ਪਤੀ ਦੀ ਪਤਨੀ ਅ, ਮੌਤ ਦੀ ਖਬਰ ਸੁਣਦੀ ਆ ਤਾਂ ਪਤਨੀ ਵੀ ਸਦਮੇ 'ਚ ਜਾ ਕੇ ਪਤਨੀ ਦੀ ਵੀ ਮੌਤ ਹੋ ਜਾਂਦੀ ਆ, ਤਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਆ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ।